ਮੈਨੂੰ ਕਾਫੀ ਮੇਲਾਂ ਆਉਂਦੀਆਂ ਨੇ, ਮੈਸੇਜ ਆਉਂਦੇ ਆ, ਕਮੈਂਟ ਆਉਂਦੇ ਆ ਕਿ ਸਾਨੂੰ ਬਾਹਰ ਸੱਦ ਲਓ, ਸਾਡਾ ਵੀਜ਼ਾ ਅਪਲਾਈ ਕਰ ਦਿਓ, ਕਿ ਤੁਸੀਂ ਸਾਡਾ ਬਾਹਰ ਦਾ ਕੰਮ ਬਣਾ ਸਕਦੇ ਆ ਜਾਂ ਸਾਨੂੰ ਕੰਮ ਤੇ ਲਵਾ ਸਕਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਦੇ ਵਿੱਚ Motivational Sardaar ਦੇ ਵਿੱਚ। ਤੇ ਤੁਹਾਨੂੰ ਪਤਾ ਕਿ ਜਿੱਦਾਂ ਅਸੀਂ ਇਹਦੇ ਉੱਪਰ ਪੇਪਰਾਂ ਨੂੰ ਲੈ ਕੇ ਵੀਡੀਓ ਪਾਉਂਦੇ ਰਹਿੰਦੇ ਆ, ਤੇ ਮੈਂ ਅੱਜ ਇਸੇ ਟੌਪਿਕ ਦੇ ਉੱਪਰ ਵੀਡੀਓ ਬਣਾ ਰਿਹਾ ਆ ਕਿਉਂਕਿ ਮੈਨੂੰ ਕਾਫੀ ਜਣਿਆਂ ਦੇ ਮੈਸੇਜ ਆਏ ਸੀਗੇ ਤੇ ਮੈਂ ਇਕੱਲੇ ਇਕੱਲੇ ਦਾ ਰਿਪਲਾਈ ਕਰਨਾ ਬਹੁਤ ਮੁਸ਼ਕਲ ਸੀਗਾ। ਇਸ ਕਰਕੇ ਮੈਂ ਸੋਚਿਆ ਕਿ ਵੀਡੀਓ ਬਣਾ ਕੇ ਤੁਹਾਨੂੰ ਜਾਣਕਾਰੀ ਦਿੱਤੀ ਜਾਵੇ ਜਿਹੜੇ ਵੀ ਮੇਰੇ ਨਾਲ ਜੁੜੇ ਹੋਏ ਨੇ। ਤੇ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲੇ ਗੱਲ ਕਰਦੇ ਹਾਂ ਕਿ ਕਾਫੀ ਜਣਿਆਂ ਦੇ ਡਾਊਟ ਹੁੰਦੇ ਆ ਕਿ ਫਰਾਂਸ ਦੇ ਵਿੱਚ ਕੰਮਕਾਰ ਮਿਲ ਜੂਗਾ ਜਾਂ ਨਹੀਂ ਮਿਲੂਗਾ। ਕਿਸੇ ਵੀ ਕੰਟਰੀ ਵਿੱਚ ਚੱਲ ਜਾਓ ਤੁਸੀਂ, ਕੰਮਕਾਰ ਤੁਹਾਨੂੰ ਮਿਲ ਹੀ ਜਾਂਦਾ ਆ। ਤੁਸੀਂ ਭਾਵੇਂ ਇੰਡੀਆ ਆ, ਇੰਡੀਆ ਬੇਸ਼ੱਕ ਮੁੱਲ ਨਹੀਂ ਪੈਂਦਾ ਹੈਗਾ ਕੰਮ ਦਾ, ਮੈਂ ਮੰਨਦਾ ਆ, ਪਾਕਿਸਤਾਨ ਨਹੀਂ ਮੁੱਲ ਪੈਂਦਾ ਹੈਗਾ, ਪਰ ਇਹਨਾਂ ਕੰਟਰੀਆਂ ਵਿੱਚ ਮੁੱਲ ਪੈ ਜਾਂਦਾ। ਪਰ ਤੁਹਾਨੂੰ ਇੱਥੇ ਆ ਕੇ ਕੰਮ ਜਦੋਂ ਨਵੇਂ ਆਉਂਦੇ ਆ ਥੋੜ੍ਹੀ ਮੁਸ਼ਕਲ ਆ ਸਕਦੀ ਆ, ਤੇ ਉਸ ਤੋਂ ਬਾਅਦ ਤੁਹਾਨੂੰ ਹੌਲੀ ਹੌਲੀ ਜਦੋਂ ਕੰਮ ਮਿਲਣਾ ਸਟਾਰਟ ਹੋ ਜਾਂਦਾ ਆ ਤੇ ਫਿਰ ਤੁਹਾਡੀ ਜਾਣ ਪਛਾਣ ਬਣ ਜਾਂਦੀ ਆ ਕੰਮ ਦੇ ਉੱਪਰ, ਤੁਸੀਂ ਲਿੰਕ ਵਧੀਆ ਬਣਾ ਲੈਂਦੇ ਆ, ਜਿਸ ਤੋਂ ਬਾਅਦ ਤੁਹਾਡਾ ਕੰਮ ਵਧੀਆ ਚੱਲ ਪੈਂਦਾ ਆ। ਤੇ ਹਾਂ, ਮੈਂ ਦੂਜੇ ਨੰਬਰ 'ਤੇ ਗੱਲ ਕਰਦਾ ਕਿ ਤੁਸੀਂ ਮੈਨੂੰ ਕਾਫੀ ਜਾਣਿਆਂ ਦੇ ਮੈਸੇਜ ਆਉਂਦੇ ਆ ਕਿ ਤੁਸੀਂ ਕੰਮ 'ਤੇ ਲਵਾ ਸਕਦੇ ਆ। ਤੇ ਬਾਕੀ ਮੈਂ ਗੱਲ ਕਰਦਾ ਹਾਂ ਕਿ ਕੰਮ ਦੀ ਜਦੋਂ ਰਿਕੁਆਇਰਮੈਂਟ ਹੁੰਦੀ ਆ ਤੇ ਮੈਂ ਜ਼ਰੂਰ ਵੀਡੀਓ ਅਪਲੋਡ ਕਰਦਾ ਆ। ਟਿਕਟੋਕ ਇੰਡੀਆ ਨਹੀਂ ਚੱਲਦੀ ਹੈਗੀ, ਪਰ ਹਾਂ ਮੈਂ ਇੱਥੇ ਟਿਕਟੋਕ ਚਲਾਉਂਦਾ ਆ, ਇੱਥੇ ਚੱਲਦੀ ਆ, ਉਸ ਦੇ ਉੱਪਰ ਵੀਡੀਓ ਮੈਂ ਪਾਉਂਦਾ ਰਹਿੰਦਾ ਆ। ਰਿਹਾਇਸ਼ ਕਿਸੇ ਨੂੰ ਚਾਹੀਦੀ ਹੁੰਦੀ ਆ, ਉਹਦੇ ਬਾਰੇ ਵੀਡੀਓ ਪਾਉਂਦਾ ਹੁੰਦਾ। ਜੇ ਕਿਸੇ ਕੋਲ ਬੈਂਕ ਅਕਾਊਂਟ ਨਹੀਂ ਹੈਗਾ, ਬੈਂਕ ਅਕਾਊਂਟ ਬਾਰੇ ਵੀਡੀਓ ਪਾ ਦਿੰਦਾ ਹੁੰਦਾ ਕਿ ਬੈਂਕ ਅਕਾਊਂਟ ਕਿੱਦਾਂ ਖੋਲ੍ਹ ਸਕਦੇ ਆ, ਸੈਲਰੀ ਤੁਸੀਂ ਕਿੱਦਾਂ ਲੈ ਕੇ ਆ ਸਕਦੇ ਹੋ ਉਹਦੇ ਵਿੱਚ, ਕਿ ਸੈਲਰੀ ਕਿੱਦਾਂ ਪਵਾ ਸਕਦੇ ਆ। ਤੇ ਤੀਜੇ ਨੰਬਰ 'ਤੇ ਗੱਲ ਕਰਦੇ ਹਾਂ ਕਿ ਕੰਮ ਜੇ ਕਿਸੇ ਕੁੜੀ ਨੂੰ, ਭੈਣ ਮੇਰੀ ਨੂੰ ਜਾਂ ਭਰਾ ਕਿਸੇ ਨੂੰ ਹੈ ਨਾ ਕੰਮ ਚਾਹੀਦਾ ਹੁੰਦਾ, ਉਹਦੇ ਬਾਰੇ ਵੀਡੀਓ ਮੈਂ ਪਾਉਂਦਾ ਰਹਿੰਦਾ ਆ। ਤੇ ਇਹ ਵੀਡੀਓ ਮੈਂ ਪਾਉਂਦਾ ਟਿਕਟੋਕ ਦੇ ਉੱਪਰ ਕਿਉਂਕਿ ਟਿਕਟੋਕ ਜਿਹੜੀ ਆ ਉਹ ਇੱਥੇ ਚੱਲਦੀ ਆ, ਸਾਰੇ ਚਲਾਉਂਦੇ ਨੇ। ਇੰਡੀਆ ਦੇ ਵਿੱਚ ਤੁਹਾਨੂੰ ਪਤਾ ਕਿ ਟਿਕਟੋਕ ਨਹੀਂ ਚੱਲਦੀ ਹੈਗੀ, ਇਸ ਕਰਕੇ ਮੈਂ ਕੰਮ ਵਾਲੀਆਂ ਵੀਡੀਓ ਇਹ ਨਹੀਂ ਪਾਉਂਦਾ ਹੈਗਾ। ਤੇ ਦੂਜੇ ਨੰਬਰ 'ਤੇ ਗੱਲ ਕਰਦੇ ਆ ਕਿ ਜਿਹੜੇ ਕਹਿੰਦੇ ਨੇ ਕਿ ਸਾਨੂੰ ਬਾਹਰ ਸੱਦ ਲਓ, ਸਾਡਾ ਵੀਜ਼ਾ ਅਪਲਾਈ ਕਰਾ ਦਿਓ, ਸਾਡਾ ਕੰਮ ਬਣਾ ਦਿਓ, ਕਿੰਨੇ ਪੈਸੇ ਲੱਗਣਗੇ। ਤੇ ਮੈਂ ਤੁਹਾਨੂੰ ਮੇਰਾ ਭਰਾ ਕਹਿਣਾ ਚਾਹੁੰਦਾ ਕਿ ਮੈਂ ਕੋਈ ਏਜੰਟ ਨਹੀਂ ਹੈਗਾ, ਮੇਰੀ ਗੱਲ ਦਾ ਕੋਈ ਵੀ ਵੀਰ ਭਰਾ ਗੁੱਸਾ ਨਾ ਕਰਿਓ, ਨਾ ਹੀ ਮੈਂ ਏਜੰਟ ਦਾ ਕੰਮ ਕੋਈ ਕਰਾਂਗਾ ਇੱਦਾਂ ਦਾ ਕਿ ਹਾਂ ਤੁਹਾਡੇ ਪੈਸੇ ਖਾ ਕੇ ਤੇ ਮੈਂ ਆਪਣੀ ਜੇਬ ਦੇ ਵਿੱਚ ਪਾ ਲਾਂਗਾ ਤੇ ਬਾਅਦ ਵਿੱਚ ਤੁਹਾਡਾ ਕੰਮ ਕਿਸੇ ਹੋਰ ਤੋਂ ਕਰਵਾ ਕੇ ਤੁਹਾਨੂੰ ਦੇ ਦਾਂਗਾ। ਤੇ ਮੇਰਾ ਭਰਾ ਕੋਈ ਵੀ ਵੀਰ ਭਰਾ ਗੁੱਸਾ ਨਾ ਕਰਿਓ, ਮੈਂ ਇਹ ਕੰਮ ਨਹੀਂ ਕਰਦਾ ਹੈਗਾ, ਨਾ ਹੀ ਮੈਂ ਅੱਗੇ ਕਰਾਂਗਾ। ਤੇ ਮੈਂ ਤੁਹਾਨੂੰ ਜਾਣਕਾਰੀ ਦੇਣ ਲਈ ਇਹ YouTube channel ਬਣਾਇਆ ਹੋਇਆ ਕਿ ਤੁਹਾਡੇ ਲਈ ਸਹੀ ਜਾਣਕਾਰੀ ਦੇ ਸਕੀਏ ਕਿ ਤੁਸੀਂ ਜੇ ਫਰਾਂਸ ਦੇ ਵਿੱਚ ਆਉਣਾ ਚਾਹੁੰਦੇ ਆ, ਤੁਸੀਂ ਪੁਰਤਗਾਲ ਆਉਣਾ ਚਾਹੁੰਦੇ ਆ, ਯੂਰਪ ਦੀ ਕਿਸੇ ਵੀ ਕੰਟਰੀ ਵਿੱਚ ਆਉਣਾ ਚਾਹੁੰਦੇ ਆ, ਤੇ ਤੁਹਾਨੂੰ ਸਹੀ ਜਾਣਕਾਰੀ ਦਿੱਤੀ ਜਾਵੇ ਤਾਂ ਕਿ ਜਿਹੜਾ ਤੁਸੀਂ ਇੱਥੇ ਆ ਕੇ ਖੱਜਲ ਨਾ ਹੋਵੋ। ਬਾਕੀ ਕਈ ਜਣਿਆਂ ਦਾ ਡਾਊਟ ਹੁੰਦੇ ਆ ਕਿ ਸਾਨੂੰ ਇੱਥੇ ਬਿਜਲੀ ਦਾ ਕੰਮ ਮਿਲ ਸਕਦਾ ਆ, ਸਾਨੂੰ ਪਲੰਬਰੀ ਦਾ ਕੰਮ ਮਿਲ ਸਕਦਾ ਇੱਥੇ, ਜਾਂ ਕਾਰਪੈਂਟਰ ਦਾ ਕੰਮ ਹੈਗਾ ਇੱਥੇ। ਤੇ ਬਾਕੀ ਮੇਰਾ ਭਾਜੀ ਤੁਸੀਂ ਜੇ ਨਵੇਂ ਚੈਨਲ ਤੇ ਨਵੇਂ ਚੈਨਲ 'ਤੇ ਆਏ ਹੋਏ ਆ ਤੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਇੱਥੇ ਸਾਰੇ ਕੰਮ ਹੈਗੇ ਨੇ, ਤੁਸੀਂ ਸਾਰੇ ਕੰਮ ਸਿੱਖ ਕੇ ਜਿਹੜਾ ਵੀ ਕੋਈ ਸਿੱਖਿਆ ਹੋ ਸਕਦਾ ਕੰਮ, ਉਹਦਾ ਫਾਇਦਾ ਹੀ ਆ। ਤੁਹਾਨੂੰ ਇੱਥੇ ਕੰਮ ਮਿਲ ਜੂਗਾ, ਤੁਹਾਨੂੰ ਕਾਰਪੈਂਟਰ ਦਾ ਕੰਮ ਵੀ ਮਿਲ ਜੂਗਾ, ਪੇਂਟ ਪੇਂਟਿੰਗ ਦਾ ਆਉਂਦਾ ਹੈ ਤੁਹਾਨੂੰ ਪੇਂਟ ਦਾ ਕੰਮ ਮਿਲ ਜੂਗਾ, ਤੁਹਾਨੂੰ ਇੱਥੇ ਜੇ ਟਾਈਲਾਂ ਲਾਉਣੀਆਂ ਆਉਂਦੀਆਂ ਨੇ ਟਾਈਲਾਂ ਦਾ ਕੰਮ ਮਿਲ ਜੂਗਾ, ਵਾਧੂ ਕੰਮ ਆ ਇੱਥੇ।
ਬਾਕੀ ਹੋਰ ਗੱਲ ਕਰੀਏ, ਇੱਥੇ ਸੋਲ ਪੈਂਦੀ ਆ, ਜਿਹੜੇ ਫਲੋਰ ਹੁੰਦੇ ਆ, ਮੈਂ ਉੱਪਰ ਫੋਟੋ ਲਗਾ ਦਿੰਦਾ, ਤੁਸੀਂ ਇਹ ਦੇਖ ਸਕਦੇ ਆ ਕਿ ਸੋਲ ਕਹਿੰਦੇ ਨੇ ਇੱਥੇ ਇਹਨੂੰ। ਤੁਸੀਂ ਇਸ ਕੰਮ ਸਿੱਖਿਆ ਹੋ ਸਕਦਾ ਆ, ਇਹ ਵੀ ਤੁਹਾਨੂੰ ਕੰਮ ਦੇ ਵਿੱਚ ਪੈਸੇ ਸੋਹਣੇ ਬਣ ਜਾਂਦੇ ਨੇ। ਤੇ ਬਾਕੀ ਯਾਰ ਮੈਂ ਸਿੱਧੀ ਜਿਹੀ ਗੱਲ ਕਰਾਂ ਕਿ ਕੰਮ ਸਿੱਖੇ ਦਾ ਹੀ ਫਾਇਦਾ ਆ ਇੱਥੇ, ਕੰਮ ਸਿੱਖੇ ਬਿਨਾਂ ਇੱਥੇ ਕੋਈ ਨਹੀਂ ਪੁੱਛਦਾ ਹੈਗਾ। ਜੇ ਤੁਸੀਂ ਕੰਮ ਨਹੀਂ ਸਿੱਖਿਆ, ਤੁਹਾਨੂੰ ਕੋਈ ਕੰਮ ਨਹੀਂ ਆਉਂਦਾ ਹੈਗਾ, ਤੁਹਾਡੀ ਇੱਥੇ ਵੈਲਿਊ ਵੀ ਘੱਟ ਆ। ਮੇਰੀ ਗੱਲ ਦਾ ਕੋਈ ਵੀ ਵੀਰ ਭਰਾ ਗੁੱਸਾ ਨਾ ਕਰਿਓ, ਇਹ ਸੱਚਾਈ ਆ। ਜੇ ਤੁਹਾਨੂੰ ਕੰਮ ਆਉਂਦਾ ਆ, ਤੁਹਾਡੇ ਅੱਗੇ ਪਿੱਛੇ ਠੇਕੇਦਾਰ ਘੁੰਮਣਗੇ, ਤੁਹਾਨੂੰ ਕਦੇ ਵੀ ਘਰੇ ਨਹੀਂ ਬਹਿਣਾ ਪਊਗਾ। ਬਾਕੀ ਸੈਲਰੀ ਬਾਰੇ ਬੜੇ ਮੈਸੇਜ ਆਉਂਦੇ ਆ, ਕਮੈਂਟ ਆਉਂਦੇ ਆ ਕਿ ਕਿੰਨੇ ਕੁ ਪੈਸੇ ਬਣ ਸਕਦੇ ਆ। ਬਾਕੀ ਮੈਂ ਸਿੱਧੀ ਜਿਹੀ ਗੱਲ ਕਰਾਂ ਕਿ ਸਟਾਰਟਿੰਗ ਚਾਲੀ ਤੋਂ ਹੁੰਦੀ ਆ ਤੇ ਜਿਹੜਾ ਵੱਧ ਤੋਂ ਵੱਧ ਬੰਦਾ ਸੌ ਯੂਰੋ ਇੱਥੇ ਕਮਾ ਸਕਦਾ ਆ। ਇਸ ਤੋਂ ਉੱਪਰ ਵੀ ਦਿਹਾੜੀ ਲੈਂਦੇ ਨੇ, ਡੇਢ ਸੌ ਵੀ ਲੈਂਦੇ ਨੇ ਕਈ, ਪਰ ਡਿਪੈਂਡ ਕਰਦਾ ਹੈ ਤੁਹਾਡੇ ਠੇਕੇਦਾਰ ਤੇ ਕਿ ਉਹ ਪੰਜਾਬੀ ਆ ਜਾਂ ਕੋਈ ਅਰਬੀ ਆ ਜਾਂ ਗੋਰਾ ਆ। ਜੇ ਪੰਜਾਬੀ ਆ ਕੋਈ, ਉਹ ਸੌ ਮਸਾਂ ਭਰਦੇ ਨੇ, ਤੇ ਜੇ ਕੋਈ ਅਰਬੀ ਆ ਜਾਂ ਕੋਈ ਗੋਰਾ ਆ, ਪੁਰਤਗੇਸ਼ੀ ਆ, ਤੁਹਾਨੂੰ ਡੇਢ ਸੌ ਵੀ ਸੈਲਰੀ ਦੇ ਦੇਣਗੇ ਜੇ ਤੁਸੀਂ ਟਾਇਲਾਂ ਦਾ ਕੰਮ ਕਰਦੇ ਆ ਤੇ ਜਾਂ ਕੋਈ ਹੋਰ ਕੰਮ ਕਰਦੇ ਆ। ਤੇ ਇਹ ਰਿਐਲਿਟੀ ਆ। ਤੇ ਬਾਕੀ ਕਾਫੀ ਜਣੇ ਸਮਝ ਗਏ ਹੋਣਗੇ ਕਿ ਆਪਣੇ ਬੰਦੇ ਕਾਹਤੋਂ ਕੱਟ ਦਿੰਦੇ ਨੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਕਿ ਆਪਾਂ ਆਪਣੀ ਜੇਬ ਪਹਿਲਾਂ ਭਰਨੀ ਆ ਤੇ ਬਾਕੀਆਂ ਦਾ ਭਾਵੇਂ ਕੁਝ ਭਲਾ ਹੋਵੇ ਨਾ ਹੋਵੇ, ਪਰ ਆਪਾਂ ਪਹਿਲਾਂ ਆਪਣੀ ਜੇਬ ਭਰੀਏ। ਤੇ ਇਹ ਚੀਜ਼ਾਂ ਹਰੇਕ ਕੰਟਰੀ ਦੇ ਵਿੱਚ ਹੈਗੀਆਂ ਨੇ। ਤੇ ਬਾਕੀ ਜੇ ਵੀਡੀਓ ਚੰਗੀ ਲੱਗਦੀ ਤਾਂ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਬਾਕੀ ਹਾਂ, ਉਮੀਦ ਕਰਦਾ ਤੁਹਾਡੇ ਡਾਊਟ ਕਲੀਅਰ ਹੋ ਗਏ ਹੋਣਗੇ। ਬਾਕੀ ਜੇ ਤੁਹਾਨੂੰ ਕੋਈ ਵੀ ਡਾਊਟ ਆ, ਤੁਸੀਂ ਕਮੈਂਟ ਕਰ ਸਕਦੇ ਹੋ ਥੱਲੇ, ਤੇ ਉਸ ਦੇ ਉੱਪਰ ਅਸੀਂ ਵੀਡੀਓ ਆਪਣੀ ਜਲਦੀ ਬਣਾ ਦਿਆਂਗੇ। ਬਾਕੀ ਸੌਰੀ, ਕਾਫੀ ਟਾਈਮ ਬਾਅਦ ਵੀਡੀਓ ਪਾਈ ਆ, ਪਹਿਲਾਂ ਟਾਈਮ ਨਹੀਂ ਲੱਗਿਆ ਵੀਡੀਓ ਅਪਲੋਡ ਕਰੀ ਤੁਹਾਡੇ ਲਈ। ਤੇ ਹਾਂਜੀ, ਹੁਣ ਆਪਾਂ ਕੋਸ਼ਿਸ਼ ਕਰਾਂਗੇ ਕਿ ਹਾਂ ਰੈਗੂਲਰ ਹੋ ਸਕੀਏ ਤੁਹਾਡੇ ਲਈ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਵੇਟ ਕਰਦੇ ਆ। ਬਾਕੀ ਮਿਲਦੇ ਕਿਸੇ ਹੋਰ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਜੀ।